ਇਹ ਸਾਡਾ ਦੀਪਕ ਹੈ ਮੇਰਾ ਨਾਮ ਰਾਹ ਗੱਲ ਬੰਦੇ ਆਪਾਂ ਨੂੰ ਨੇ ਮਿਲਿਆ ਭਾਜੀ ਵੇ ਜਾ ਕੇ ਦੇਖਿਆ ਬਸ ਵੇਰੇ ਬੜਿਆ ਪਿਆ ਕੀ ਨਾਮ ਵੀ ਰੋਇਤਨਾ ਇਹ ਭਾਜੀ ਇਹਦਾ 20 ਸਾਲ ਦੇ ਲੇਸ਼ੀ ਅਧਰ ਕਿਦੋਂ ਪਈ ਦੀ ਭਾਈ ਗੁਜਰਾਤ ਤੋਂ ਹੀ ਆਇਆ ਕੱਲ ਹੀ ਆਇਆ ਗੁਜਰਾਤ ਤੋਂ ਇਹਦੇ ਕੋ ਪੈਸੇ ਵੀ ਨਹੀਂ ਪੈ ਵੀ ਨਹੀਂ ਇਹ ਦੇਖੋ ਕਿ ਜੇ ਕੋਈ ਨਸਾ ਨੁਸਾ ਕਰੇ ਤੇ ਬਸ ਖਾ ਪੀ ਕੇ ਘਰੋਂ ਗਿਆ ਮੈਂ ਫਿਰ ਕੇ ਆਣਾ ਆ ਆ ਹੀ ਵੀ ਮੁੜ ਕੇ ਘਰ ਮੇਰਾ ਭਰਾ ਉਹ ਨਹੀਂ ਪਤਾ ਭਲੀ ਕੇ ਕੌਣ ਜੀ ਨਾਲ ਉਹ ਪਤਾ ਨਹੀਂ ਮੈਨੂੰ ਤੇ ਰਾਤੀ ਗਿਆ ਸੀ ਹਾਂਜੀ ਫੋਨ ਤੋਂ ਕੋਲਾ ਪ੍ਰੈਸ ਕਰਨੇ ਉਸ ਤੋਂ ਪਤਾ ਲੱਗੇਗਾ ਕਿਹਦੇ ਨਾਲ ਕਿਹੜੇ ਜਿਹੜੇ ਇਹਨੂੰ ਸੰਬੰਧੇ ਸੀ ਉਹ ਸਾਰਾ ਕੁਝ ਆ ਜਾਊਗਾ ਨਸ਼ੇ ਦੀ ਆਦਤ ਕਿਦੋਂ ਦੁਪਹਿਰ ਨਸ਼ਾ ਤੇ ਇਹਦਾ ਪਤਾ ਹੀ ਨਹੀਂ ਅਗਾ ਭਾਈ ਕੋਈ ਘਰ ਘਰ ਥੋੜੀ ਕੋਈ ਬੈ ਕੇ ਕਰਦਾ ਭਾਈ ਨਾ ਦੱਸਦੇ ਨਹੀਂ ਕਿ ਨਸ਼ਾ ਕਰਦਾ ਵਾ ਇਹ ਤਾਂ ਪਤਾ ਹੀ ਨਹੀਂ ਹਨੂ ਆਪ ਕਹਿੰਦੇ ਸਰੀੰਜ ਵੀ ਤੇ ਤੁਹਾਨੂੰ ਵੀ ਪੇ ਦਾ ਹਿਲਾਪ ਹਾਂਜੀ ਇਹ ਤਾਂ ਚਲੋ ਹੋਈਆ ਬਰਾਮਾ ਤੋਂ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਕਿ ਇਹਦੇ ਛੱਣਾ ਲੱਗੀ ਆ ਵਾ ਕਿ ਨਸ਼ਾ ਹੋਆ ਵਾ ਇਹੋ ਜੀ ਆ ਬਿਟੂ ਸ਼ਰਮਾ ਜੇ ਮੈਂ ਸਵਾਰਡ ਦਾ ਪ੍ਰਧਾਨਾ ਤੇ ਪਿਛੇ ਜਈ ਅਸੀਂ 15-20 ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮੇ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਨਜ਼ਰ ਕਵਰ ਲਈ ਸੀਗਾ ਵੀ ਇੱਥੇ ਨਸ਼ੇਲੀ ਜਿਹੜੇ ਆ ਉਹ ਬੜੇ ਰਹਿੰਦੇ ਨੇ ਦਿਨ ਰਾਤ ਤੇ ਪੁਲਿਸ ਦੇ ਇੱਥੇ ਬਾਰ-ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਸੀ ਮਿਲਦਾ ਹੁਣ ਥੋੜੀ ਸ਼ਕਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਾਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਆ ਤੇ ਪ੍ਰੋਪਰ ਕਰਾ ਦਿੱਤੀ ਆ ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰ ਨੂੰ ਕੀ ਨਾ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਉਥੇ ਮੌਤ ਹੋ ਗਈ ਆ ਤੇ ਸਵੇਰੇ ਜਦੋਂ ਕਿਸੇ ਨੇ ਵੇਖਿਆ ਉਥੇ ਤੇ ਪੂਰੇ ਮਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੋਂ-ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ ਕਿਸੇ ਮਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਜਾ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ ਕਿਉਂਕਿ 5-6 ਫੁੱਟ ਦੀ ਕੰਧ ਲੋਕੀ ਟੱਪ ਜਾਂਦੇ ਨੇ ਇਹ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਤੇ ਨਸ਼ਾ ਕਰਦੇ ਨੇ ਖਬਰ ਲੱਗੀ ਹੀ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਹੀ ਉਸ ਤੋਂ ਉਹਦੇ باوجود ਆਂਦੇ ਆ ਲੜਕੇ ਆਂਦੇ ਆ ਉਹਦੇ ਬਾਅਦ ਇਹ ਕਿਹਦਾ ਰਾਤ ਨੂੰ ਵੜਿਆ ਜਿਹੜਾ ਜੋ ਸਟੇਟਮੈਂਟ ਉਹਦੀ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਵੀ ਇਹ ਮੁੰਡਾ ਸ੍ਰੀਨਗਰ ਗਿਆਦਾ ਜੀ ਰਾਤੀ ਆਇਆ ਵਾ ਤੇ ਜੇ ਰਾਤੀ ਆਇਆ ਵਾ ਤੇ ਇਹਦਾ ਮਤਲਬ ਇਹ ਬੰਦਦਾ ਵਾ ਵੀ ਕੀ ਨਾ ਇਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ ਹੋਰ ਵੀ ਲਾਲ ਹੋਲੇ ਨੇ ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾੜਦੇ ਨੇ ਵੀ ਦੋ ਤਿੰਨ ਮੁੰਡੇ ਜਿਹੜੇ ਇਹਨੂੰ ਫੋਨ ਕਰਦੇ ਸੀਗਾ ਤੇ ਅਸੀਂ ਕਹਿੰਨੇ ਆ ਕਿ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟ੍ਰੇਸ ਕੀਤਾ ਜਾਵੇ ਦੇਖਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਨੇ ਫੋਨ ਇਹ ਬੰਦਾ ਇਹ ਇੱਥੇ ਰਾਜਸਤਾਨੀ ਹੀ ਰਹਿੰਦੇ ਨੇ ਕਪੜਾ-ਕੁਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾ ਦੇ ਉੱਤੇ ਪੂਰਬੀਏ ਨੇ ਤੇ ਉਹਨਾਂ ਦਾ ਲੜਕਾ ਵਾ ਕੀ ਨਾਂ ਇਹਦੀ ਪਛਾਣ ਹੋਈ ਹੈ ਫਿਰ ਇਹ ਨਾਂ ਦਾ ਤਾਂ ਨਹੀਂ ਪਤਾਗਾ ਪਛਾਣ ਹੋ ਗਈ ਆ ਵੀ ਇਹ ਇੱਥੇ ਪੂਰਬੀ ਜਿਹੜੇ ਰਹਿੰਦੇ ਨੇ ਉਹਨਾਂ ਦਾ ਯੂਕੇ ਬੈਂਕ ਦੀ ਬੈਕਸਾਈਡ ਤੇ ਉਹਨਾਂ ਦਾ ਲੜਕਾ ਵਾ